ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਨਹੀਂ ਹੈ ਕਿ ਦੁੱਖ ਨਹੀਂ ਆਉਂਦੇ, ਆਉਂਦੇ ਨੇ, ਪਰ ਜਿਹੜਾ ਨਾਮ ਜਪਦਾ ਉਹ ਦੁੱਖਾਂ ਨੂੰ ਇੰਨਾ ਨਹੀਂ ਕਿ ਬਸ ਮਾਰੇ ਗਏ, ਬਸ ਹੁਣ ਨਹੀਂ ਸਾਡਾ ਕੁਝ ਬਣਨਾ, ਹੁਣ ਨਹੀਂ ਕੁਝ ਬਣ ਸਕਦਾ, ਬਸ ਹੁਣ ਤਾਂ ਗਏ, ਖਤਮ ਹੋ ਗਏ, ਇਦਾਂ ਨਹੀਂ। ਜਿਹੜਾ ਸਿਮਰਨ ਹੈ ਨਾ, ਜਿਹੜਾ ਨਾਮ ਹੈ, ਉਹ ਸਾਨੂੰ ਅੰਦਰੋਂ ਭਰਦਾ, ਸਾਨੂੰ ਅੰਦਰੋਂ ਪੂਰਾ ਕਰ ਦਿੰਦਾ, ਭਰ ਦਿੰਦਾ। ਫਿਰ ਜਿੰਨੇ ਮਰਜ਼ੀ ਦੁੱਖ ਆਈ ਜਾਣ, ਫਿਰ ਸਾਹਮਣੇ ਇਦਾਂ ਡਟ ਕੇ ਖੜ ਜਾਂਦੇ ਆ, ਕੋਈ ਗੱਲ ਨਹੀਂ, ਮੇਰਾ ਸਤਿਗੁਰ ਵੱਡਾ, ਤੇਰੇ ਆਹ ਦੁੱਖਾਂ ਦੇ ਨਾਲੋਂ ਮੇਰਾ ਸਤਿਗੁਰ ਵੱਡਾ। ਜਦੋਂ ਮੇਰਾ ਸਤਿਗੁਰ ਵੱਡਾ ਕਿਹਾ ਨਾ ਆਪਾਂ, ਫਿਰ ਆਪਣੇ ਆਪ ਵੀ ਦੁੱਖ ਇਦਾਂ ਐ ਜਾਣਗੇ ਭੱਜੇ, ਫਿਰ ਦੁੱਖ ਨਹੀਂ ਖੜ ਸਕਦੇ ਉੱਥੇ, ਫਿਰ ਸੁੱਖ ਹੀ ਸੁੱਖ ਹੋ ਜਾਂਦੇ ਨੇ। ਉਹ ਦੁੱਖੀ ਅਸਲ ਜਿਹੜਾ ਸਿੱਖ ਹੈ ਨਾ, ਉਹ ਦੁੱਖਾਂ ਦੇ ਵਿੱਚੋਂ ਸੁੱਖ ਕੱਢਣੇ ਸਿੱਖਦਾ, ਉਹ ਸੁੱਖ ਕੱਢ ਲੈਂਦਾ ਦੁੱਖਾਂ ਦੇ ਵਿੱਚੋਂ ਵੀ। ਹੁਣ ਦੇਖੋ, ਜੇ ਇੱਕ ਇਨਸਾਨ ਨੂੰ ਦੁੱਖ ਆਇਆ, ਚਿੱਕੜ ਦੇ ਵਿੱਚ ਜਿਹੜਾ ਇਨਸਾਨ ਡਿੱਗ ਪਿਆ, ਚਿੱਕੜ ਦੇ ਵਿੱਚ ਜਿਹੜਾ ਇਨਸਾਨ ਗਿਰ ਗਿਆ, ਜੇ ਤਾਂ ਉਹ ਚਿੱਕੜ ਦੇ ਵਿੱਚ ਉੱਠ ਕੇ ਇਸ਼ਨਾਨ ਪਾਣੀ ਕਰ ਲਏਗਾ, ਨਵੇਂ ਬਸਤਰ, ਸਾਫ਼ ਬਸਤਰ ਪਾ ਲਏਗਾ, ਫਿਰ ਤਾਂ ਚੰਗਾ ਹੈ, ਕਿਉਂਕਿ ਉਹਨੇ ਹਿੰਮਤ ਕੀਤੀ, ਵਿੱਚੋਂ ਨਿਕਲਿਆ ਚਿੱਕੜ ਦੇ। ਇੱਕ ਇਨਸਾਨ ਉਹ ਹੈ ਕਿ ਚਿੱਕੜ ਦੇ ਵਿੱਚੋਂ ਨਿਕਲ ਗਿਆ, ਇੱਕ ਉਹ ਹੈ ਜਿਹੜਾ ਚਿੱਕੜ ਦੇ ਵਿੱਚ ਗਿਰ ਗਿਆ, ਬਸ ਉੱਥੇ ਹੀ ਐ ਲਿਟੀ ਜਾਂਦਾ, ਕਹਿੰਦਾ ਬਸ ਮੈਂ ਤਾਂ ਖਤਮ ਹੋ ਗਿਆ, ਮੈਂ ਮਾਰਿਆ ਗਿਆ, ਮੇਰੀ ਜ਼ਿੰਦਗੀ ਖਤਮ ਹੋ ਗਈ, ਬਸ ਹੁਣ ਮੇਰਾ ਗਿਆ, ਮੈਂ ਖਤਮ। ਇੱਕ ਉਹ ਇਨਸਾਨ ਨਿਕਲਣਾ ਹੀ ਨਹੀਂ ਚਾਹੁੰਦਾ, ਜਿਹੜਾ ਆ ਸੰਸਾਰ ਦੇ ਵਿੱਚੋਂ, ਜਿਹੜਾ ਭਵ ਸਾਗਰ ਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦਾ, ਬਸ ਉਹ ਲਿਟੀ ਜਾਂਦਾ, ਫੇਰ ਨਹੀਂ ਗੱਲ ਬਣੇਗੀ। ਉੱਠਣਾ ਪਏਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸਾਂਭਣਾ ਪਏਗਾ, ਉੱਠਣਾ ਪਏਗਾ, ਨਾਮ ਜਪਣਾ ਪਏਗਾ। ਮਨ ਤੂੰ ਜੋਤ ਸਰੂਪ ਹੈ, ਇਹ ਪਛਾਣਨਾ ਪਏਗਾ। ਜੇ ਅਸੀਂ ਉੱਥੇ ਹੀ ਲਿਟੀ ਜਾਏ, ਜਿਹੜਾ ਲਿਟੀ ਜਾਏਗਾ ਉਹਦਾ ਫਿਰ ਕੁਝ ਨਹੀਂ ਬਣੇਗਾ, ਉਹ ਤਾਂ ਲਿਟਦਾ ਹੀ ਰਹਿਣਾ ਬਸ, ਉਹਨੇ ਤਾਂ ਉਹਨੂੰ ਕੁਝ ਪ੍ਰਾਪਤੀ ਨਹੀਂ ਹੋ ਸਕਦੀ। ਜੇ ਪ੍ਰਾਪਤੀ ਕਰਨੀ ਹੈ ਤੇ ਫਿਰ ਨਾਮ ਵੀ ਜਪਣਾ ਪਏਗਾ।